ਮੇਰਾ ਨਾਮ ਜੀ ਸੰਦੀਪ ਕੁਮਾਰ ਆ ਕਿੱਥੇ ਦੇ ਰਹਿਣ ਆ ਵੇ ਸਟੈਰੀ ਦੇ ਸਟੈਰੀ ਮੰਲਾ ਤੇ ਤੁਸੀਂ ਹੈ ਲੱਤਾਂ ਤੋਂ ਮਤਲਬ ਕਿ ਕੀ ਪ੍ਰੋਬਲਮ ਕੀ ਲੱਤਾਂ ਨੇ ਇਹ ਭਾਜੀ ਬਚਪਨ ਤੋਂ ਹੀ ਆ ਸ਼ੁਰੂ ਤੋਂ ਹੈਂਡੀਕੈਪ ਵੀ ਪ੍ਰੋਬਲਮ ਆ ਦੋਨੇ ਲੱਤਾਂ ਬੜੀਆਂ ਖਰਾਬ ਨੇ ਤੇ ਮੈਂ ਲਾ ਲੂ ਕਾਫੀ ਕਰਿਆ ਘਰ ਦੇ ਨੇ ਪਰ ਨਹੀਂ ਠੀਕ ਹੋਇਆ ਤੁਸੀਂ ਈ ਰਿਕਸ਼ਾ ਚਲਾਉਂਦੇ ਆ ਹਾਂ ਜੀ ਈ ਕਿਹਦਾ ਕਿ ਜਦੋਂ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨਹੀਂ ਉਹ ਵੀ ਮੰਗੇ ਕਾਫੀ ਠੀਕ ਆ ਆਪਣਾ ਗੁਜ਼ਾਰਾ ਕਰਦੇ ਨੇ ਭਾਜੀ ਮੈਂ ਤਾਂ ਮਾਣ ਦਾ ਬਹੁਤ ਸ਼ੁਕਰੀਆਂ ਹਾਂ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ ਇਹ ਰਖਾ ਚਲਾਉਣਾ ਮੇਰਾ ਕਿਸਤਾ ਤੇ ਆ ਮੈਂ ਕਿਸਤਾ ਤਾਰਦਾ ਜੀ ਇਹਦੀ ਠੀਕ ਹੈ ਜੀ ਮਾਂ ਪੇ ਮੇਰੇ ਹੈ ਨਹੀਂ ਗਏ ਠੀਕ ਹੈ ਜੀ ਮੈਂ ਇਕੱਲਾ ਹਾਂ ਭਰਾ ਆ ਤੇ ਪਰਜਾਈ ਆ ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਣ ਨਾਲੋਂ ਆਪਣੀ ਰੋਜੀ ਰੋਟੀ ਕਮਾ ਕੇ ਖਾ ਰਿਹਾ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਗਰੀਬੀ ਉਥੇ ਹੀ ਦੇਖੀ ਆ ਜੀ ਗਰੀਬੀ ਜੇ ਟਾਈਮ ਕੱਟਿਆ ਜੀ बस ਇਹ ਆ ਵੀ ਆਪਣੀ ਮਿਹਨਤ ਕਰਦਾ ਮੈਂ ਇਹ ਜੋ ਰਿਕਸ਼ਾ ਤੁਹਾਡਾ ਆਪਣਾ ਹਾਂ ਨਹੀਂ ਜੀ ਮੇਰਾ ਆਪਣਾ ਨਹੀਂ ਕਿਸ਼ਤਾਂ ਤੇ ਲਿਆਇੀਆਂ ਸੀ ਕਿਸ਼ਤਾਂ ਤਾਰਦਾ ਪਿਆ ਕਿਸ਼ਤਾਂ ਤਾਰਦੇ ਹਾਂ ਜੀ ਹਾਂਜੀ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਜਿਹੜੀ ਅੱਜ ਦੀ ਡੇਟ 'ਚ ਕਹਿੰਦੇ ਕਿ ਮੇਰੇ ਸ਼ੱਕ ਲੱਗ ਗਈ ਜੀ ਮੇਰਾ ਕੰਮ ਨਹੀਂ ਹੁੰਦਾ ਜਾਂ ਨੌਕਰੀ ਮੈਂ ਤਾਂ ਇਹ ਕਹਿ ਰਿਹਾ ਹਾਂ ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ ਹਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ ਵਧੀਆ ਆ ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਮੰਗਦੇ ਨਹੀਂ ਹੈਗੇ ਆਪਣੀ ਮਿਹਨਤ ਕਰਕੇ ਖਾਂਦੇ ਆ ਜਿਹੜੇ ਨੌਜਵਾਨ ਕਹਿੰਦੇ ਨੇ ਕਿ ਕੰਮ ਹੈ ਨਹੀਂ ਜਾਂ ਨਸ਼ਿਆਂ ਨੂੰ ਹੋਏ ਹੋਏ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਉਹਨਾਂ ਬਾਰੇ ਜੀ ਦੇਖੋ ਜੀ ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਮੈਂ ਤਾਂ ਇਹੀ ਕਹਿ ਸਕਦਾ ਮੰਗਣ ਨਾਲੋਂ ਜਾਂ ਨਸ਼ਿਆ ਕਰਨ ਨਾਲੋਂ ਆਪਣੀ ਮਿਹਨਤ ਕਰਕੇ ਖਾਓ ਨਸ਼ੇ ਦਾ ਦੂਰ ਰੋ ਕੀ ਕੋ ਤੁਹਾਨੂੰ ਅੱਜ ਤੱਕ ਕਿਸੇ ਨੇ ਕੋਈ ਮੋਟਲੀ ਸਹਾਇਤਾ ਜਾਂ ਕਿਸੇ ਨੇ ਕੋਈ ਹੈਲਪ ਕੀਤੀ? ਕਿਸੇ ਨੇ ਹੈਲਪ ਨਹੀਂ ਕੀਤੀ ਸਭ ਨੂੰ ਕਹਿ ਕੇ ਦੇ ਲਿਆ 1 ਰੁਪਏ ਦੀ ਵੀ ਕਿਸੇ ਨੇ ਹੈਲਪ ਨਹੀਂ ਕੀਤੀ ਅੱਜ ਕੱਲ੍ਹ ਜੇ ਕਿਸੇ ਕੋ 10 ਰੁਪਏ ਹੀ ਮੰਗ ਲੋ ਨਾ ਕੋਈ ਦਿਨ ਦੰਦ ਨਹੀਂ ਹੈ ਗਈ ਜੋ ਵੀ ਹੈ ਸਿਰਫ ਆਪਣੀ ਮਿਹਨਤ ਆਈ ਜੋ ਵੀ ਹੈ ਇਹ ਪ੍ਰਸ਼ਾਸਨ ਤੋਂ ਇਧਾਂ ਦੇ ਜਿਹੜੇ ਲੋਕੀ ਮਿਹਨਤੀ ਨੇ ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਕਿਹ ਮਦਦ ਕਿੱਦਾਂ ਕੇਸ ਹਾਲ ਨਾ ਕਰਨੀ ਚਾਹੀਦੀ ਦੇਖੋ ਜੀ ਇਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਜੀ ਕਿੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਇਹ ਚਾਹੀਦਾ ਕਿ ਜਿਹੜੇ ਹੈਂਡੀਕੈਪ ਆਸੀ ਉਹਨਾਂ ਦੀ ਹੈਲਪ ਕਰੀਏ ਉਹਨਾਂ ਨੂੰ ਕੋਈ ਬੇਰ ਬੇਰ ਰਜਦਾਰੀ ਵਾਸਤੇ ਕੋਈ ਨਾ ਕੋਈ ਕਾਰੋਬਾਰ ਜਗਾ ਕੋਈ ਨਾ ਕੋਈ ਕੰਮ ਖੋਲ ਕੇ ਦਈਏ ਉਹਦਾ ਸਰਕਾਰ ਇੰਨਾ ਵਸ਼ ਕਰਦੀ ਆ ਪਰ ਹੈਂਡੀਕੈਪ ਲਈ ਕੁਝ ਨਹੀਂ ਕਰਦੀ ਇਨੀਆਂ ਗਦਿਕਤਾ ਆਉਂਦੀਆਂ ਨੇ ਤੁਹਾਨੂੰ ਈ ਰਿਕਸ਼ਾ ਵੀ ਚਲਾਉਂਦੇ ਨੇ ਕਈ ਵਾਰੀ ਲੋਕੀ ਗਾਲਾਂ ਵੀ ਕੰਦੇ ਨੇ ਕਹਿੰਦੇ ਨੇ ਕਿ ਠੀਕਾ ਜਲਦੀ ਅੱਗੇ ਕਰ ਜਾ ਕਿਤਾ ਬਹੁਤ ਪ੍ਰੋਬਲਮ ਆਉਂਦੀਆਂ ਜੇ ਆਪਾਂ ਸਵਾਰੀ ਤੋਂ ਵੀ ਪੈਸੇ ਮੰਗਦੇ ਆ ਤੇ ਸਵਾਰੀ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਐ ਥੱਕੇ ਖਾਣੇ ਪੈਂਦੇ ਆ ਆਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ ਲੜਾਈਆਂ ਝਗੜੇ ਵੀ ਹੁੰਦੇ ਆ ਸਾਡੀ ਸਵਾਰੀ ਚੱਕ ਲਈ ਇੱਥੋਂ ਚੱਕ ਲਈ ਇੱਦਾਂ ਉਦਾਂ ਬੜੀਆਂ ਦਿੱਕਤਾਂ ਆਉਂਦੀਆਂ ਇਹ ਸਾਨੂੰ ਪਤਾ ਜੀ ਅਸੀਂ ਮਿਹਨਤ ਕਰਦੇ ਆ ਕਿੱਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹੋ ਕਰੀਦਾ ਪਰ ਕੋਈ ਪੈਸਾ ਨਹੀਂ ਦਿੰਦਾ ਸਾਡੇ ਬਹੁਤ ਝਗੜੇ ਹੁੰਦੇ ਇਹ ਲੜਾਈਆਂ ਝਗੜੇ ਕਾਫੀ ਹੁੰਦੇ ਆਟੋ ਵਾਲਿਆਂ ਨਾਲ ਵੀ ਉੱਦਦੇ ਆ